ਹਾਂਜੀ, ਕਰੀਏ ਸਟਾਰਟ ਜੀ। ਅੱਜ ਤੁਹਾਡਾ ਸਾਰਿਆਂ ਦਾ, ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਜਿਹੜਾ ਤੁਸੀਂ ਪਹੁੰਚੇ ਹੋ। ਅੱਜ ਹਲਕਾ ਗੜ੍ਹਸ਼ੰਕਰ ਦੇ ਲਈ ਮੈਂ ਸਮਝਦਾ ਕਿ ਬੜਾ ਇਤਿਹਾਸਕ ਦਿਨ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਗੜ੍ਹਸ਼ੰਕਰ ਤੋਂ ਸਾਡੇ ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਅਹੁਦੇਦਾਰ ਸਾਹਿਬਾਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਅੱਜ ਇਹਨਾਂ ਸਾਰਿਆਂ ਨੇ, ਸਾਡੇ ਸਾਥੀਆਂ ਨੇ ਮਾਣਯੋਗ ਮੁੱਖ ਮੰਤਰੀ Bhagwant Mann ਜੀ ਦੇ ਜੋ 2 ਸਾਲ ਦੇ ਕੰਮਕਾਰ ਹੈ, ਉਹਨਾਂ ਤੇ ਮੋਹਰ ਲਾਈ ਹੈ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜੋ ਗਰੰਟੀਆਂ ਦਿੱਤੀਆਂ ਸਨ, ਉਹਦੇ ਉੱਤੇ ਜਿਹੜਾ ਆ ਬਾ ਕਮਾਲ ਕੰਮ ਕੀਤਾ ਹੈ ਔਰ ਹਲਕਾ ਗੜ੍ਹਸ਼ੰਕਰ ਦੇ ਵਿੱਚ ਵੀ ਉਹਨਾਂ ਨੇ ਵਿਕਾਸ ਦੇ ਪੱਖੋਂ ਕਿਸੇ ਕਮਰ ਕਸਰ ਦੀ ਜਿਹੜੀ ਹੈ, ਕਿਸੇ ਵੀ ਕਿਸਮ ਦੀ ਜਿਹੜੀ ਕੋਈ ਕਸਰ ਨਹੀਂ ਰੱਖੀ। ਹਲਕਾ ਗੜ੍ਹਸ਼ੰਕਰ ਦੇ ਵਿੱਚ ਸਭ ਤੋਂ ਪਹਿਲਾਂ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਉਸ ਤੋਂ ਬਾਅਦ ਜਿਹੜਾ ਆ ਬਾਈਪਾਸ ਨੂੰ ਮਨਜ਼ੂਰੀ, ਜਿਹਦਾ ਸਰਵੇ ਦਾ ਕੰਮ ਚੱਲ ਰਿਹਾ, ਉਸ ਤੋਂ ਬਾਅਦ ਬਾਈਪਾਸ ਦੇ ਨਾਲ ਨਾਲ ਸੀਵਰੇਜ ਦਾ ਕੰਮ ਜਿਹੜਾ ਆ, ਜਿਹਦਾ 14 ਕਰੋੜ ਦੇ ਪਿੱਛੇ ਅਸੀਂ ਉਦਘਾਟਨ ਕਰਕੇ ਹਟੇ ਆ, ਜਿਹੜਾ ਕੰਮ ਬੜੇ ਲੰਮੇ ਸਮੇਂ ਤੋਂ ਪਿਆ ਸੀ, ਜਿਹਦੇ ਵਿੱਚ 5.5 ਕਰੋੜ ਦਾ ਇੱਕ ਅਲੱਗ, ਜਿਹਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਦੇ ਨਾਲ ਨਾਲ ਜਿਹੜਾ ਐਸਟੀਪੀ ਸੀਗਾ, ਜਿਹੜਾ ਸੀਵਰੇਜ ਦਾ ਜਿਹੜਾ ਟਰੀਟ ਕਰਕੇ ਪਾਣੀ ਬਾਹਰ ਕੱਢਣਾ ਸੀ, ਉਹਦੀ ਗੱਲ। ਔਰ ਮਾਲਪੁਰ ਦੇ ਵਿੱਚ ਵੀ ਦੋ ਟਿਊਬਵੈੱਲਾਂ ਦੇ ਨਾਲ ਉੱਥੇ ਸੀਵਰੇਜ ਦੇ ਵਿੱਚ 14 ਕਰੋੜ ਰੁਪਏ ਦੇ ਨਾਲ ਕੰਮ, ਗੜ੍ਹਸ਼ੰਕਰ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੇ ਟਿਊਬਵੈੱਲ, ਸਿੰਚਾਈ ਵਾਲੇ ਟਿਊਬਵੈੱਲ, ਗੜ੍ਹਸ਼ੰਕਰ ਹਲਕੇ ਦੇ ਵਿੱਚ ਜਿਹੜਾ ਆ ਨਹਿਰ ਦਾ ਜਿਹੜਾ ਪ੍ਰਬੰਧ ਕਰਕੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਇਹ ਤੋਂ ਇਲਾਵਾ ਹਲਕਾ ਗੜ੍ਹਸ਼ੰਕਰ ਦੇ ਵਿੱਚ ਲਗਭਗ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਆ, ਉਹ ਬਿਲਕੁਲ ਜਿਹੜੇ ਮੁਫਤ। ਔਰ ਇਹਦੇ ਨਾਲ ਨਾਲ ਸਕੂਲ ਆਫ ਐਮੀਨੈਂਸ, ਜਿਹਦੇ ਵਿੱਚ ਕਰੋੜਾਂ ਰੁਪਏ ਉਸ ਸਕੂਲ ਦੇ ਵਿੱਚ ਲੱਗੇ, ਜਿੱਥੇ ਸਾਡੇ ਬੱਚਿਆਂ ਨੇ ਪੜ੍ਹਨਾ। ਇਸ ਤੋਂ ਇਲਾਵਾ ਅਨੇਕਾਂ ਹੀ ਬਹੁਤ ਲੰਬੀ ਲਿਸਟ ਉਹਨਾਂ ਕੰਮਾਂ ਦੀ, ਜਿਨ੍ਹਾਂ ਨੂੰ ਕੰਮ ਦੇਖਦੇ ਹੋਏ ਸਾਡੇ ਸਾਰੇ ਸਾਥੀ ਸਾਹਿਬਾਨ ਜਿਹੜੇ ਆ ਪਾਰਟੀ ਵਿੱਚ ਸ਼ਾਮਲ ਹੋਏ। ਮੈਂ ਇੱਕ ਇੱਕ ਕਰਕੇ ਆਪ ਦੇ ਨਾਲ ਸਾਰਿਆਂ ਨੂੰ ਰੂਬਰੂ ਕਰਾਂਗਾ। ਸਭ ਤੋਂ ਪਹਿਲਾਂ ਸਾਡੇ ਗੜ੍ਹਸ਼ੰਕਰ ਦੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕ ਦੱਤ ਐਰੀ ਜੀ, ਜੋ ਕਿ ਪਿਛਲੇ ਲਗਭਗ 52 ਸਾਲ ਤੋਂ ਕਾਂਗਰਸ ਦੇ ਵਿੱਚ ਸੇਵਾ ਕਰ ਰਹੇ ਸਨ, ਜਿਨ੍ਹਾਂ ਦੀ ਸਾਡੇ ਸੀਨੀਅਰ ਸਿਟੀਜ਼ਨ ਨੇ, 72 ਸਾਲ ਇਹਨਾਂ ਦੀ ਉਮਰ ਹੈ ਔਰ 52 ਸਾਲ ਇਹਨਾਂ ਨੇ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ। ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ, ਮੈਂ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਹੀ ਮੇਰੇ ਖੱਬੇ ਪਾਸੇ ਮੇਰੇ ਭੈਣ ਜੀ ਸਰਬਜੀਤ ਕੌਰ ਜੀ, ਜੋ ਕਿ ਬਲਾਕ ਸੰਮਤੀ ਦੇ ਮੌਜੂਦਾ ਚੇਅਰਮੈਨ ਨੇ ਹਲਕਾ ਗੜ੍ਹਸ਼ੰਕਰ ਤੋਂ, ਤੇ ਉਹਨਾਂ ਦੇ ਨਾਲ ਹੀ ਮੇਰੇ ਭੈਣ ਜੀ ਪ੍ਰਵੀਨ ਜੀ, ਜੋ ਕਿ ਕੌਂਸਲਰ ਨੇ ਗੜ੍ਹਸ਼ੰਕਰ ਤੋਂ, ਐਮਸੀ ਸਾਹਿਬਾਨ ਨੇ, ਔਰ ਨਾਲ ਹੀ ਸੋਮਨਾਥ ਬੰਗੜ ਜੀ, ਜੋ ਕਿ 2017 ਤੋਂ ਹੀ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੱਲ ਰਹੇ ਨੇ, ਜਿਨ੍ਹਾਂ ਨੂੰ ਕਿ ਪਾਰਟੀ ਨੇ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦੀ ਵੀ ਡਿਊਟੀ ਨਿਭਾਈ ਹੈ। ਔਰ ਇਹਦੇ ਨਾਲ ਹੀ ਜਿਹੜੇ ਸਾਡੇ ਮਾਲਪੁਰ ਤੋਂ ਬਲਵੀਰ ਸਿੰਘ ਢਿੱਲੋਂ ਸਾਹਿਬ ਦੇ ਫਾਦਰ ਸਾਹਿਬ ਨੇ ਅਜਮੇਰ ਸਿੰਘ ਢਿੱਲੋਂ ਸਾਹਿਬ, ਜਿਨ੍ਹਾਂ ਨੂੰ ਕਿ ਸਬਜ਼ੀ ਮੰਡੀ ਦੀ ਵੀ ਜਿਹੜੀ ਹੈ ਪ੍ਰਧਾਨਗੀ ਦਾ ਨਾਲ ਨਵਾਜਿਆ ਗਿਆ। ਆਲ ਜੱਟ ਮਹਾਸਭਾ ਆਲ ਇੰਡੀਆ ਜਿਹੜੀ ਹੈ, ਉਹਨਾਂ ਦੇ ਵੀ ਬਲਵੀਰ ਸਿੰਘ ਜਿਹੜੇ ਹੈ ਜ਼ਿਲ੍ਹਾ ਦੇ ਪ੍ਰਧਾਨ ਨੇ ਔਰ ਸੀਨੀਅਰ ਮੀਤ ਪ੍ਰਧਾਨ ਨੇ ਅਜਮੇਰ ਸਿੰਘ ਜੀ ਜਿਹੜੇ ਕਾਂਗਰਸ ਦੇ। ਉਹਨਾਂ ਦੇ ਨਾਲ ਸਾਡੇ ਇੱਕ ਵਾਰ ਇਹਨਾਂ ਦੇ ਵਾਈਫ ਐਮਸੀ ਰਹੇ ਨੇ, ਇੱਕ ਵਾਰ ਖੁਦ ਐਮਸੀ ਰਹੇ ਨੇ ਪਰਮਜੀਤ ਜੀ, ਜੋ ਕਿ ਗੜ੍ਹਸ਼ੰਕਰ ਦੇ ਵਿੱਚ ਵੀ ਕਾਂਗਰਸ ਤੋਂ ਸੇਵਾ ਨਿਭਾ ਚੁੱਕੇ ਨੇ। ਔਰ ਨਾਲ ਸਰਦਾਰ ਕੁਲਦੀਪ ਸਿੰਘ, ਇਹ ਵੀ ਪਿੰਡ ਚੱਕ ਸਿੰਘ ਤੋਂ ਸਾਡੇ ਜਿਹੜੇ ਸਰਪੰਚ ਸਾਹਿਬ ਨੇ। ਨਾਲ ਹੀ ਤਿੰਨ ਵਾਰ ਦੇ ਸਾਡੇ ਬਲਾਕ ਸੰਮਤੀ ਦੇ ਮੈਂਬਰ ਨੇ ਕੇਵਲ ਜੀ, ਪਿੰਡ ਬਿਰੜੋਂ, ਰਾਮਪੁਰ ਬਿਰੜੋਂ ਤੋਂ। ਹੁਣ ਇਹਨਾਂ ਨੇ ਵੀ ਅੱਜ 32 ਸਾਲ ਜਿਹੜੀ ਹੈ ਕਾਂਗਰਸ ਦੇ ਵਿੱਚ ਸੇਵਾ ਕੀਤੀ, ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਨਾਲ ਜਿਹੜੇ ਆਪਣੇ ਥੋੜਾ ਅੱਗੇ ਆਓ ਰਮੇਸ਼ਵਰ ਜੀ, ਤੁਸੀਂ ਚੇਅਰ ਲੈ ਲੈਣੀ ਸੀ ਨਾਲ। ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ ਰਮੇਸ਼ਵਰ ਸਿੰਘ ਜੀ, ਜਿਹੜੇ ਕਿ ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤੇ ਸਨ, ਇਹਨਾਂ ਨੇ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਨਾਲ ਸਾਡੇ ਅੱਗੇ ਅੱਗੇ ਆ ਜਾਓ, ਦੇਖਦਾ ਰਹੂਗਾ ਕੋਈ ਮਿਸ ਨਾ ਹੋ ਜਾਵੇ, ਸਰਬਜੀਤ ਸਿੰਘ ਜੀ ਤੇ ਨਾਲ ਬੰਟੀ ਤਨੇਜਾ ਜੀ, ਜੋ ਕਿ ਗੜ੍ਹਸ਼ੰਕਰ ਦੇ ਵਿੱਚ ਸ਼ਹਿਰੀ ਪ੍ਰਧਾਨ ਰਹੇ ਨੇ ਕਾਂਗਰਸ ਦੇ। ਔਰ ਉਹਨਾਂ ਦੇ ਨਾਲ ਲਖਵੀਰ ਸਿੰਘ ਬਿੱਲਾ ਜੀ, ਜੋ ਕਿ ਯੂਥ ਵਿੱਚ ਕਾਫੀ ਸਮੇਂ ਤੋਂ ਜਿਹੜਾ ਆਪਣੀ ਸੇਵਾ ਇਲਾਕੇ ਦੇ ਵਿੱਚ ਨਿਭਾ ਰਹੇ ਨੇ। ਉਹਨਾਂ ਦੇ ਨਾਲ ਜੇਕੇ ਜੀ, ਜਿਹੜੇ ਕਿ 2007 ਦੇ ਵਿੱਚ ਐਮਐਲਏ ਦਾ ਇਲੈਕਸ਼ਨ ਵੀ ਜਿਨ੍ਹਾਂ ਨੇ ਸ਼ਿਵ ਸੈਨਾ ਪਾਰਟੀ ਵੱਲੋਂ ਲੜਿਆ। ਔਰ ਇਹਨਾਂ ਦੇ ਨਾਲ ਨਾਲ ਸਾਡੇ ਦਾਣਾ ਮੰਡੀ ਤੋਂ ਪ੍ਰਧਾਨ ਨੇ ਸਾਡੇ, ਪਿੱਛੇ ਹੋ ਕੇ ਕਰੋ ਨਾ ਸਰ ਜੀ, ਤੁਹਾਡਾ ਤਾਂ ਕਰਤਾ ਮੈਂ ਹੋ ਗਿਆ।
ਨਹੀਂ ਸਰ, ਹੋ ਗਿਆ ਜੀ। ਹਾਂਜੀ।
ਰਿੰਕਾ ਜੀ ਕਿੱਧਰ ਨੇ?
ਪਰਲੇ ਪਾਸੇ।
ਪਰਲੇ ਪਾਸੇ ਬੌਬੀ ਜੀ ਨੇ ਪਿੰਡ ਬਿਰੜੋਂ ਤੋਂ। ਤੇ ਇਹਨਾਂ ਦੇ ਨਾਲ ਨਾਲ ਸਾਡੇ ਹਰਮੇਸ਼ਵਰ ਜੀ, ਹਰਮੇਸ਼ ਜੀ, ਹਰਮੇਸ਼ ਸਿੰਘ ਜੀ ਪਿੰਡ ਰਾਮਪੁਰ ਤੋਂ ਮੌਜੂਦਾ ਸਰਪੰਚ ਨੇ। ਔਰ ਨਾਲ ਹੇਮਰਾਜ ਜੀ, ਜਿਹੜੇ ਕਿ ਪਿੰਡ ਬਿਰੜੋਂ ਤੋਂ ਮੌਜੂਦਾ ਸਰਪੰਚ ਨੇ। ਔਰ ਬਲਵੀਰ ਸਿੰਘ ਢਿੱਲੋਂ ਸਾਹਿਬ ਦੇ ਨਾਲ ਮੈਂ ਤੁਹਾਡਾ ਰੂਬਰੂ ਕਰਵਾਈ ਦਿੱਤਾ। ਕਿਰਪਾਲ ਪਾਲਾ ਜੀ, ਜੋ ਕਿ ਸਾਡੇ ਗੜ੍ਹਸ਼ੰਕਰ ਦੇ ਨਗਰ ਕੌਂਸਲ ਦੇ ਮੈਂਬਰ ਨੇ। ਔਰ ਨਾਲ ਸਾਡੇ ਅਮਰੀਕ ਸਿੰਘ ਜੀ, ਜਿਨ੍ਹਾਂ ਦੇ ਕਿ ਮਦਰ ਗੜ੍ਹਸ਼ੰਕਰ ਤੋਂ ਸ਼ੀਲਾ ਦੇਵੀ ਜੀ ਕੌਂਸਲਰ ਨੇ, ਅੱਜ ਇਹਨਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ। ਇਹਨਾਂ ਨਾਲ ਲੰਬੜਦਾਰ ਜੀ ਸਾਡੇ ਹਰਿੰਦਰ ਸਿੰਘ ਮਾਨ, ਜੋ ਕਿ ਆਪ ਖੁਦ ਕੌਂਸਲਰ ਰਹੇ ਨੇ, ਇਹਨਾਂ ਦੇ ਵਾਈਫ ਵੀ ਜਸਵਿੰਦਰ ਕੌਰ ਜੀ, ਜੋ ਕਿ ਗੜ੍ਹਸ਼ੰਕਰ ਤੋਂ ਕੌਂਸਲਰ ਨੇ। ਔਰ ਇਹਨਾਂ ਨਾਲ ਦੀਪਕ ਐਮਸੀ ਜੀ, ਜਿਨ੍ਹਾਂ ਨੇ ਕਿ ਕਰੋਨਾ ਕਾਲ ਦੇ ਵਿੱਚ ਵੀ ਲੋਕਾਂ ਦੀ ਬਾਂਹ ਫੜੀ ਔਰ ਲੋਕਾਂ ਨੇ ਇਹਨਾਂ ਨੂੰ ਜਿਹੜਾ ਵੱਡੇ ਮਾਰਜਨ ਦੇ ਨਾਲ ਗੜ੍ਹਸ਼ੰਕਰ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਭੇਜਿਆ, ਸਾਡੇ ਵੀਰ ਦੀਪਕ ਠੇਕੇਦਾਰ ਜੀ। ਔਰ ਇਹਨਾਂ ਦੇ ਨਾਲ ਸੁਮਿਤ ਸੋਨੀ ਜੀ, ਜਿਹੜੇ ਕਿ ਸਾਡੇ ਕੌਂਸਲਰ ਨੇ, ਇਹ ਵੀ ਵਾਰਡ ਨੰਬਰ 4 ਗੜ੍ਹਸ਼ੰਕਰ ਤੋਂ। ਨਾਲੇ ਸਾਡੇ ਹਰਪ੍ਰੀਤ ਜੀ, ਹਰਪ੍ਰੀਤ ਸਿੰਘ ਜੀ, ਜਿਹੜੇ ਕਿ ਪੇਸ਼ੇ ਵਜੋਂ ਵਕੀਲ ਨੇ ਔਰ ਗੜ੍ਹਸ਼ੰਕਰ ਤੋਂ ਕੌਂਸਲਰ ਨੇ। ਔਰ ਨਾਲ ਹੀ ਸਾਡੇ ਜਿਹੜੇ ਮਾਲਪੁਰ ਗੜ੍ਹਸ਼ੰਕਰ ਦੇ ਵਪਾਰ ਮੰਡਲ ਜਿਹੜਾ ਆ, ਉਹਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਾਲੀਆ ਸਾਹਿਬ। ਅੱਜ ਸਾਡੇ ਸਾਰੇ ਸਾਥੀਆਂ ਨੇ ਜਿਹੜਾ ਆ ਆਮ ਆਦਮੀ ਪਾਰਟੀ ਸ਼ਾਮਲ ਹੋਏ। ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ, ਸਵਾਗਤ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ, ਜਿਨ੍ਹਾਂ ਹੱਕਾਂ ਹਕੂਕਾਂ ਦੇ ਲਈ, ਜਿਨ੍ਹਾਂ ਉਮੀਦਾਂ ਦੇ ਲਈ ਕਿ ਪੰਜਾਬ ਦਾ ਭਲਾ ਹੋਵੇ, ਹਲਕਾ ਗੜ੍ਹਸ਼ੰਕਰ ਦਾ ਜਿਹੜਾ ਵਿਕਾਸ ਹੋਵੇ, ਜਿਹੜੀਆਂ ਉਮੀਦਾਂ ਨੂੰ ਲੈ ਕੇ ਮੇਰੇ ਸਾਥੀ ਸ਼ਾਮਲ ਹੋਏ ਆ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਕਿ ਜਿਹੜੀਆਂ ਉਮੀਦਾਂ ਨੂੰ ਲੈ ਕੇ ਸ਼ਾਮਲ ਹੋਏ, ਉਹਨਾਂ ਦੇ ਉੱਪਰ ਖਰੇ ਉਤਰਾਂਗੇ। ਔਰ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਮਾਣਯੋਗ ਮਾਲਵਿੰਦਰ ਕੰਗ ਸਾਹਿਬ, ਜਿਨ੍ਹਾਂ ਨੂੰ ਕਿ ਪਾਰਟੀ ਨੇ ਹਲਕਾ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ, ਵੱਡੇ ਮਾਰਜਨ ਦੇ ਨਾਲ ਗੜ੍ਹਸ਼ੰਕਰ ਤੋਂ ਸੀਟ ਜਿਤਾ ਕੇ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਝੋਲੀ ਪਾਵਾਂਗੇ ਔਰ ਲੋਕ ਸਭਾ ਦੇ ਵਿੱਚ ਮਾਲਵਿੰਦਰ ਕੰਗ ਸਾਹਿਬ ਨੂੰ ਜਿਹੜਾ ਆ ਆਪਣੇ ਹਲਕੇ ਦੀ ਆਵਾਜ਼ ਬਣਾ ਕੇ ਭੇਜਾਂਗੇ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜੇ ਸਾਥੀ ਸ਼ਾਮਲ ਹੋਏ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ welcome. Photo ਹੋ ਗਈ ਸੀ, ਕਰ ਲਓ।
ਰੋਡੀ ਸਾਹਿਬ, ਮਤਲਬ ਇਹ ਚੋਣਾਂ ਦੇ ਨਜ਼ਦੀਕ ਹੀ ਕਿਉਂ ਇਹ ਜੁਆਇਨਿੰਗਾਂ ਹੋਈਆਂ ਨੇ? ਕੀ ਇਲੈਕਸ਼ਨਸ ਦੇ ਨਜ਼ਦੀਕ ਇਹਨਾਂ ਨੂੰ ਇਹ ਚੀਜ਼ਾਂ ਸਾਰੀਆਂ ਪਸੰਦ ਆਈਆਂ? ਉਸ ਤੋਂ ਪਹਿਲਾਂ ਹੀ ਚਰਚਾ ਚੱਲ ਰਹੀ ਸੀ ਇਹਨਾਂ ਦੀ ਤੁਹਾਡੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ।
ਸਾਥੀਆਂ ਨੇ, ਕਿਉਂਕਿ ਜਦੋਂ ਕਿਤੇ ਕੋਈ ਕੰਮ ਸ਼ੁਰੂ ਹੁੰਦਾ ਹੈ, ਜਦੋਂ ਚੋਣਾਂ ਦੀ ਵਾਰੀ ਆਉਂਦੀ ਹੈ ਤੇ ਉਦੋਂ ਲੋਕਾਂ ਨੇ ਮਨ ਬਣਾਉਣਾ ਹੁੰਦਾ ਕਿ ਆਪਾਂ ਕਿਸ ਪਾਰਟੀ ਨੂੰ ਸਮਰਥਨ ਕਰਨਾ ਔਰ ਕਿਹੜੀ ਪਾਰਟੀ ਨੇ ਲੋਕਾਂ ਦੇ ਹੱਕਾਂ ਦੇ ਲਈ ਕੰਮ ਕੀਤਾ। ਅੱਜ 2 ਸਾਲ ਦਾ ਕੰਮ ਕਰ ਮੇਰੇ ਸਾਰੇ ਸਾਥੀਆਂ ਨੇ ਦੇਖਿਆ ਔਰ ਪਿਛਲੇ 70 75 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ, ਉਹ ਭਾਵੇਂ ਗੜ੍ਹਸ਼ੰਕਰ ਦੇ ਵਿੱਚ ਬਾਈਪਾਸ ਦੀ ਗੱਲ ਕਰਦੇ ਹਾਂ, ਭਾਵੇਂ ਉੱਥੇ ਅਸੀਂ ਸੀਵਰੇਜ ਦੀ ਗੱਲ ਕਰਦੇ ਹਾਂ ਜਾਂ ਹੋਰ ਜਿਹੜੇ ਕੰਮ ਹੈ, ਉਹ ਅੱਜ ਆਮ ਆਦਮੀ ਪਾਰਟੀ ਨਾਲ ਆਸ ਬੱਝੀ ਹੈ ਕਿ ਉਹ ਕੰਮ ਪੂਰੇ ਹੋਣਗੇ। ਅੱਜ ਉਹਨਾਂ ਸਾਰੇ ਕੰਮਾਂ ਨੂੰ ਦੇਖ ਕੇ ਜਿਹੜੇ ਮੇਰੇ ਸਾਥੀ ਹੈ ਪਾਰਟੀ ਵਿੱਚ ਸ਼ਾਮਲ ਹੋਏ। ਠੀਕ ਹੈ ਜੀ, thank you, thank you. ਸਾਥੀ ਰਹਿ ਤਾਂ ਨਹੀਂ ਕੋਈ?
ਆਮ ਪਾਰਟੀ ਜਿੰਦਾਬਾਦ, ਜੈ ਕਿਸ਼ਨ ਰੋੜੀ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।